ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਸਵੇਰੇ ਕਣੀਆਂ ਆਈਆਂ ਸੀਗੀਆਂ, ਰਾਤ ਵੀ ਮੀਂਹ ਸੀਗਾ। ਤੇ ਆਹ ਨਾ ਮੈਂ ਢੇਰੀਆਂ ਲਾ ਦੇਣੀ, ਕੁੱਕੜ ਨਾਲ ਦੇ ਨਾਲ ਖਿਲਾਰ ਦਿੰਦੇ, ਦੇਖੋ ਕਿੰਨੀ ਦੂਰ ਤਾਈਂ ਢੇਰੀ ਕਰਤੀ। ਤੇ ਬਾਕੀ ਜੀ ਕੱਲ੍ਹ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਹਨਾ, ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਮੈਨੂੰ ਸਮਝਣ ਵਾਸਤੇ। ਤੇ ਬਸ ਆਈਂ ਹਨਾ ਸਪੋਰਟ ਕਰੀ ਜਾਇਓ ਆਪਣੇ ਚੈਨਲ ਨਾਲ। ਤੇ ਚਲੋ ਮੈਂ ਕਿਹਾ ਹਨਾ ਅੱਜ ਵਾਲਾ ਬਲੌਗ ਆਪਾਂ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੇ ਅਮਨ ਰੋਟੀ ਲੱਗੀ ਪਈ ਸੀਗੀ, ਚੱਲ ਮੈਂ ਕਿਹਾ ਮੈਂ ਪਸ਼ੂਆਂ ਥੱਲੇ ਬੋਕਰ ਮੈਂ ਰੋਜ਼ ਵਾਂਗੂ ਹੀ ਮਾਰ ਦਿੰਦੀ ਹੁੰਦੀ ਹਾਂ ਇਸ ਵੇਲੇ, ਪਸ਼ੂ ਅੰਦਰ ਬੰਨ੍ਹਦੇ ਆ ਜਦੋਂ। ਕੈਮਰਾਮੈਨ ਆਪਣਾ ਮਨਕੀਰਤ ਹੈ। ਆਵਾਜ਼ ਪਤਾ ਨਹੀਂ ਮੇਰੀ ਆਉਂਦੀ ਹੋਊਗੀ ਕਿ ਨਹੀਂ, ਦੂਰ ਵਾਲੀ ਖੜਾ ਮੋਬਾਈਲ ਦੇ ਨੇੜੇ ਹੋ ਜਾ ਪੁੱਤ। ਤੇ ਮੌਸਮ ਹੋਇਆ ਪਿਆ ਮੀਂਹ ਵਾਲਾ ਹਨਾ। ਬਾਕੀ ਕੱਪੜੇ ਵਗੈਰਾ ਸਾਰੇ ਧੋ ਲਏ, ਰੋਟੀ ਲੱਗੀ ਪਈ ਹੈ, ਭਾਪੇ ਨੇ ਤੇ ਰਣਵੀਰ ਖਾਈ ਜਾਂਦੇ ਆ। ਸਾਨੂੰ ਕਿਹਾ ਸੀ ਭੂਆ ਭਤੀਜੇ ਨੂੰ, ਅਸੀਂ ਆਖਿਆ ਸਾਨੂੰ ਭੁੱਖ ਨਹੀਂ, ਅਸੀਂ ਉੱਠੇ ਹੀ ਹੋਣਾ ਹਨਾ। ਬਸ ਬੋਕਰ ਮਾਰੀ ਹੈ ਮੈਂ ਉੱਠ ਕੇ, ਪਏ ਰਹੇ ਅਸੀਂ ਫੋਨ ਦੇਖੀ ਗਏ। ਬਾਕੀ ਤੁਹਾਡੇ ਸਾਰਿਆਂ ਦੇ ਕਮੈਂਟ ਬਹੁਤ ਜ਼ਿਆਦਾ ਆਏ ਪਏ ਸੀ ਹਨਾ, ਸਾਰੇ ਕਮੈਂਟਾਂ ਦੇ ਮੈਂ ਰਿਪਲਾਈ ਕਰੇ। ਤੁਹਾਨੂੰ ਪਤਾ ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ ਇਹ ਚੀਜ਼ ਤੇ ਹਨਾ, ਫਿਰ ਐਂ ਬੈਕ ਵੀ ਨਹੀਂ ਹੋ ਸਕਦੀ ਵੀ ਚੱਲ ਦਸ ਕੁ ਭੈਣ ਭਰਾਵਾਂ ਦੇ ਵੀ ਕਮੈਂਟਾਂ ਦੇ ਰਿਪਲਾਈ ਕਰਤੇ ਹਨਾ, ਬੈਕ ਹੋ ਗਈ ਮੈਂ, ਫਿਰ ਸਾਰੇ ਗੁੱਸਾ ਕਰ ਜਾਂਦੇ ਵੀ ਕੀ ਗੱਲ ਦੀਦੀ ਸਾਡੇ ਕਮੈਂਟ ਦਾ ਰਿਪਲਾਈ ਨਹੀਂ ਕਰਿਆ, ਤੇ ਤਾਂ ਕਰਕੇ। ਤੇ ਅਸੀਂ ਜਾਣਾ ਸੀਗਾ ਤਲਵੰਡੀ ਸਾਬੋ ਕੇ, ਅੱਜ ਸਲਾਹ ਸੀ ਸਾਡੀ ਮੇਰੀ ਤੇ ਮਨਕੀਰਤ ਦੀ। ਤੇ ਹਜੇ ਰਣਵੀਰ ਨੂੰ ਪੁੱਛਿਆ ਹੀ ਨਹੀਂ ਅਸੀਂ, ਭੂਆ ਭਤੀਜੇ ਨੇ ਦੋਨਾਂ ਨੇ। ਪੁੱਛਦੇ ਹਾਂ ਅਸੀਂ ਕੀ ਬੋਲਦਾ ਰਣਵੀਰ, ਵੀ ਅਸੀਂ ਜਾਇਆ ਹੀ ਤਲਵੰਡੀ ਸਾਬੋ ਕੇ। ਤੇ ਅੱਜ ਨਾ ਉੱਥੇ ਅਖੰਡ ਪਾਠ ਸ਼ੁਰੂ ਹੋਏ ਨੇ, ਖੁੱਲੇ ਵੇ ਹੈ। ਤੇ ਪੁੱਛ ਕੇ ਰਣਵੀਰ ਨੂੰ ਅਸੀਂ ਫੇਰ ਮੈਂ ਤੇ ਮਨਕੀਰਤ ਜਾਵਾਂਗੇ, ਕਿਉਂਕਿ ਅਸੀਂ ਰੋਟੀ ਨਹੀਂ ਖਾ ਰਹੇ, ਸਾਨੂੰ ਭੁੱਖ ਹੀ ਨਹੀਂ ਗੀ ਹਜੇ ਤਾਈਂ, ਕਿਉਂਕਿ ਲੇਟ ਉੱਠਿਆ ਤਾਂ ਕਰਕੇ। ਤੇ ਬਸ ਦੋ ਢੇਰੀਆਂ ਆਹ, ਇੱਕ ਇੱਥੇ ਜੇ ਢੇਰੀ ਹੈ, ਦੋ ਕੁ ਬੱਠਲ ਹੋਣਗੇ। ਤੇ ਭੱਜ ਕੇ ਸਿੱਟੇ ਆਉਣੀ ਆ ਮੈਂ।
ਮੈਂ ਵੀ ਆ ਜਾ ਬਾਹਰ, ਆ ਜਾ ਬਾਹਰ।
ਹੈਂ ਆ ਜਾ।
ਚਲੋ ਮੈਂ ਇੱਧਰ ਦੀ ਆ ਜਾਣਾ।
ਮੀਂਹ ਦਾ ਕਰਕੇ ਘਰੇ ਜਮਾਂ ਹੀ ਬੁਰਾ ਹਾਲ ਕਰਤਾ ਰੱਬ ਨੇ।
ਮੌਸਮ ਬਹੁਤ ਵੀਡੀਓ ਲੰਬੀ ਹੋ ਜੂ ਪੁੱਤ, ਫੇਰ ਮਿਲਦੇ ਆ ਕੱਟ ਦੇ ਕੇ, ਬਾਹਲੀ ਲੰਬੀ। ਲਓ ਜੀ, ਆਪਾਂ ਹੋ ਗਏ ਤਿਆਰ ਤੇ ਕੰਮ ਧੰਦੇ ਸਾਰੇ ਫਤਿਹ ਹੋ ਗਏ। ਥੋੜਾ ਜਿਹਾ ਅੱਜ ਰਣਵੀਰ ਨੇ ਸਾਫ ਸਫਾਈ ਵਾਲਾ ਕੰਮ ਜਿਹਾ ਛੇੜ ਰੱਖਿਆ ਸੀ ਕਿਉਂਕਿ ਘਰੇ ਸੀਗਾ, ਤੇ ਕਮਰਾ ਹਨਾ ਪੇਟੀਆਂ ਵਾਲਾ ਥੋੜਾ ਜਿਹਾ ਬੈੱਡ ਉਹ ਕਰਿਆ, ਸੋਫੇ ਸੈੱਟ ਕਰੇ ਨੇ ਥੋੜੇ ਜਿਹੇ, ਅਲਮਾਰੀਆਂ ਹੋਰ ਸਾਈਡ ਤੇ ਕਰੀਆਂ ਆਈਆਂ, ਪਤਾ ਨਹੀਂ ਕਿਵੇਂ ਜੇ ਕੁਛ ਦਿਖਾਵਾਂਗੇ ਤੁਹਾਨੂੰ। ਤੇ ਲਓ ਜੀ, ਆਪਾਂ ਹੋ ਗਏ ਤਿਆਰ ਤੇ ਚੱਲਦੇ ਆਂ ਪ੍ਰੀਤ ਹੋਰਿਆਂ ਕੋਲੇ। ਤੇ ਬਾਕੀ ਅੱਜ ਹਨਾ ਪ੍ਰੀਤ ਹੋਰਾਂ ਨੂੰ ਇੰਨੇ ਦਿਨਾਂ ਬਾਅਦ ਮਿਲਾਂਗੇ, ਕਿਵੇਂ ਜੇ ਲੱਗਦਾ ਹਨਾ, ਇਹ ਚਾਅ ਜਿਹਾ ਚੜਿਆ ਪਿਆ ਵੀ ਜਵਾਕੜੀਆਂ ਨੂੰ ਮਿਲਾਂਗੇ ਅੱਜ। ਤੇ ਇਹ ਕੀ ਕਹਿ ਰਿਹਾ ਤੂੰ ਕਿਤੂ ਨਾ ਜਾ ਭੂਆ, ਕੀ ਕਰਾਉਣਾ ਤੂੰ ਮੈਥੋਂ ਦੱਸ, ਮੈਨੂੰ ਦੱਸ ਦੇ। ਜੀ ਲੱਗੇ? ਲਓ ਜੀ, ਮਨਕੀਰਤ ਕਹਿੰਦਾ ਨਹੀਂ ਜਾਣਾ। ਤੇ ਆ ਪਾਪਾ ਆਪਣਾ।
ਹਾਂ ਭਾਈ।
ਹਾਂ ਭਾਈ,
ਹੋਰ
ਵੀਡੀਓ ਚ ਲੈ ਲਿਆ ਪਾਪੇ ਨੂੰ ਵੀ ਅੱਜ ਆਪਾਂ।
ਹੋਰ ਕੁੜੀਆਂ ਉਡੀਕਦੀਆਂ ਹੋਣਗੀਆਂ ਵਿਚਾਰੀਆਂ, ਜਾਂ ਤਾਂ ਸੁੱਕ ਗਈਆਂ ਹੋਣਗੀਆਂ।
ਹੋਰ ਪ੍ਰੀਤ ਹੋਰੀਆਂ ਜਮੀ।
ਚੱਲ ਕੋਈ ਨਹੀਂ, ਕਰਾਂਗੇ ਆਪਾਂ ਉਹਨੂੰ, ਮੈਂ ਕਰੂੰਗਾ ਗੱਲ ਜਾ ਕੇ ਉਹਦੇ ਨਾਲ।
ਨਾ ਨਾ ਕੋਈ ਨਾ, ਐ ਤਾਂ ਕੋਈ ਟੈਨਸ਼ਨ ਨਹੀਂ,
ਹਾਂ, ਉਹ ਆਇਆ ਪੁੱਤ ਨੁਕਸਾਨ ਹੋ ਗਿਆ ਫਿਰ ਤੈਨੂੰ ਆਖਣਗੇ।
ਆਖਣਗੇ ਹੋਰ।
ਹੋਰ।
ਬਾਕੀ ਆਹ ਦੇਖੋ ਜੀ, ਸਤਿ ਸ੍ਰੀ ਅਕਾਲ ਬੁਲਾ ਦੇ ਕਿਤੂ ਦੋਨੇ ਤਨੇ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਮਨਕੀਰਤ ਨੂੰ ਦੇਖ ਲਓ, ਫਿਰ ਇਹ ਬਲੌਗ 'ਚ ਵਿਚਾਰਾ ਘੱਟ ਹੀ ਦਿਖਿਆ ਕਰੂਗਾ ਹਨਾ। ਤੇ ਮੌਸਮ ਆਇਆ ਹੋਇਆ ਪਿਆ ਜੀ, ਦੇਖੋ ਮੀਂਹ ਉਹ ਇੰਨਾ ਕੁ ਜ਼ਿਆਦਾ ਅੱਗੇ ਮੀਂਹ ਦਿਖਾਈ ਜਾਂਦੇ, ਉਹ ਦੇਖੋ ਜਮਾ ਲੀਲਾ ਹੋ ਰਿਹਾ ਦੇਸੂ। ਤੇ ਔਡਾ ਵੀ ਮੀਂਹ ਹੈਗਾ, ਲਖਵੀਰ ਨੇ ਸਟੋਰੀ ਲਾਈ ਸੀ ਮੈਨੂੰ ਲੱਗਦਾ ਇੰਸਟਾ ਤੇ। ਲਓ ਜੀ, ਇਹ ਆ ਸਾਡਾ ਸਟੋਰ ਰੂਮ, ਪੁਰਾਣਾ ਸਾਡਾ ਹੈਗਾ ਇਹ ਪੇਟੀਆਂ ਵਾਲਾ ਕਮਰਾ। ਇੱਥੇ ਮੇਰੀ ਮਾਂ ਦੀਆਂ ਪੇਟੀਆਂ ਹੁੰਦੀਆਂ ਸੀ, ਉਹ ਮੇਰੀ ਮੰਮੀ ਦੀ ਪੇਟੀ ਹੈ ਤੇ ਇਹਨੂੰ ਸੈਟਿੰਗ ਕਰੀ ਆ ਹਨਾ। ਇਹ ਵੈਸੇ ਜਿਵੇਂ ਪੁਰਾਣਾ ਹਨਾ ਸਮਾਨ ਆ, ਜਿਵੇਂ ਸੰਦ ਵਗੈਰਾ ਸਾਰੇ, ਤੇ ਸਮਾਨ ਦਾ ਇੰਨਾ ਕੁ ਵਧੀਆ ਪਿਆ ਜੀ। ਆਹ ਮਧਾਣੀ ਨਹੀਂ ਹੁੰਦੀ, ਸੌਰੀ ਮਧਾਣੀ ਨਹੀਂ, ਰਿੜਕਣਾ ਰੱਖਣ ਵਾਸਤੇ ਬਣਿਆ ਹੋਇਆ। ਇੱਥੇ ਮਧਾਣੀ ਰੱਖਣ ਵਾਸਤੇ ਆਹ ਚੀਜ਼ ਬਣੀ ਹੋਈ ਹੈ, ਇੱਥੇ ਮਧਾਣੀ ਰੱਖ ਸਕਦੇ ਆ। ਤੇ ਇਹਦੇ ਵਿੱਚ ਆਪਾਂ ਮਤਲਬ ਦਹੀਂ ਜਮਾਉਣੀ ਆ, ਰਿੜਕਣਾ ਰੱਖ ਕੇ ਉੱਤੋਂ ਕਵਰ ਹੋ ਜਾਂਦਾ, ਬਿੱਲੀ ਦਾ ਕੋਈ ਚੱਕਰ ਨਹੀਂ ਇਹਨੂੰ। ਵੀ ਚੀਜ਼ ਉਹ ਕਿਹੜੀ ਹੈ ਜਿਹੜੀ ਘਰੇ ਹੈ ਨਹੀਂ, ਸਭ ਕੁਝ ਦਿੱਤਾ ਮੈਂ ਵਾਹਿਗੁਰੂ ਨੇ, ਬਸ ਬੰਦੀ ਸੁੱਖ ਚਾਹੀਦੀ ਆ। ਦੇਖੋ ਜੀ, ਤੇ ਇਹਦਾ ਰੇਤਾ ਵਹਿ ਰਿਹਾ ਹਨਾ, ਬਹੁਤ ਸੋਹਣਾ ਇਹਦੇ ਤੇ ਕਲਰ ਕਰਿਆ ਹੋਇਆ ਪੈਰਟ ਐਂਡ ਰੈੱਡ, ਤੇ ਬਹੁਤ ਸੋਹਣਾ ਹੈ। ਕਿ ਤੂੰ ਉਰੇ ਖਿੱਚ ਕੇ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜੀ, ਕੀ ਤੂੰ ਚਲਾਈ ਇਹਨੂੰ, ਇਹ ਆਹ ਚੀਜ਼ ਹੈ, ਬਹੁਤ ਸੋਹਣਾ। ਵੀ ਉਹ ਕਿਹੜੀ ਚੀਜ਼ ਹੈ ਵਾਹਿਗੁਰੂ ਦੀ ਕਿਰਪਾ ਨਾਲ ਹਨਾ ਜਿਹੜੀ ਘਰੇ ਹੈ ਨਹੀਂ, ਸਭ ਕੁਛ ਹੈ, ਬਸ ਬੰਦੀ ਸੁੱਖ ਚਾਹੀਦੀ ਹੈ। ਤੇ ਸਾਡਾ ਆਹ ਮੁੰਡਾ ਨਾ ਪੜ੍ਹ ਲਿਖ ਜੇ ਤੇ ਮੋਟਾ ਹੋ ਜੇ, ਇਹ ਪਤਲਾ ਹੀ ਵਾਲਾ, ਇਹਨੂੰ ਖਾਧਾ ਪੀਤਾ ਨਹੀਂ ਲੱਗਦਾ, ਪਤਾ ਨਹੀਂ ਕੀ ਗੱਲ ਹੈ। ਉੱਥੇ ਹੀ ਲਾ ਦੇ ਸਾਈਡ ਤੇ।
ਲਓ ਜੀ, ਅੱਜ ਰਣਵੀਰ ਨੇ ਸੈਟਿੰਗ ਐਂ ਕਰਤੀ, ਪਹਿਲਾਂ ਪੇਟੀ ਇੱਥੇ ਸੀ, ਇੱਥੋਂ ਹੁਣ ਆਹ ਪੇਟੀ ਇੱਥੇ ਲਾਤੀ। ਤੇ ਮੀਂਹ ਆਉਣ ਕਰਕੇ ਨਾ ਕੱਪੜੇ ਮੰਜਿਆਂ ਦੇ ਪਏ ਆ, ਇੱਕ ਅਲਮਾਰੀ ਆਹ ਸੀ, ਇੱਕ ਅਲਮਾਰੀ ਆਹ ਸੀਗੀ, ਤੇ
ਆ ਡੈਡੀ
ਅਲਮਾਰੀ ਤੇ ਆਹ ਮੇਜ਼ ਤੇ ਸੋਫਿਆਂ ਤੇ ਵੀ ਹਨਾ ਚੱਕ ਧਰ ਜੀ ਕਰਨ ਵਾਲੇ, ਕਿਉਂਕਿ ਝਾੜ ਹੋ ਜਾਂਦਾ ਉਦੋਂ ਸੈਟਿੰਗ ਹੀ ਨਹੀਂ ਪੈਂਦੀ ਕਿਸੇ ਚੀਜ਼ ਦੀ।
ਕਿੰਨੇ ਸੀ ਆ ਸੋਹਣੇ
ਤੇ ਇਨਵਰਟਰ, ਗੱਡੀ ਵੀ ਜਮਾਂ ਕਲੀਨ ਕਰਤੀ, ਕਵਰ ਕਵਰ ਜਿਹਾ ਲਾ ਕੇ ਇਹਦੇ ਤਾਂ ਸਾਫ਼ ਕਰਤੀ ਬਿਲਕੁਲ। ਤੇ ਇਹ ਆਪਣੀ ਸਬਜ਼ੀ ਭਾਜੀ, ਸਬਜ਼ੀ ਕੀ ਹੈ ਇਹ? ਇਹ ਹੈਗੇ ਸਬਜ਼ੀ ਭਾਜੀ, ਇਹ ਹੈਗੇ ਆਪਣੇ ਰਾਏ ਦੇ ਤੋਰੀਆਂ, ਸਬਜ਼ੀ ਬਣਾਵਾਂਗੇ ਜਾ ਕੇ,
ਭਾਜੀ ਉਹ ਚਟਨੀ ਬਣਾਏਗੀ।
ਚਟਣੀ ਬਣਾਵਾਂਗੇ ਚਟਣੀ। ਤੇ ਮੇਰੀ ਰਕਾਬੀ ਪਤਾ ਨਹੀਂ ਕਿੱਥੇ ਪੌੜੀਆਂ 'ਚ ਪਈ ਆ ਨਾ। ਤੇ ਆਪਣੇ ਬੈਗ ਜਮਾ ਰੈਡੀ ਹੈ। ਤੇ ਏਸੀ ਨੂੰ ਬਾਏ ਬਾਏ, ਫੇਰ ਆਵਾਂਗੇ ਕਦੇ ਹਨਾ ਕਿੱਥੋਂ। ਰਣਵੀਰ ਵੀ ਹੋ ਗਿਆ ਤਿਆਰ ਤੇ ਅਸੀਂ ਜਾਂਦੇ ਹਾਂ ਭੈਣ ਭਰਾ। ਮੌਸਮ ਦੇਖੋ ਜੀ ਕਿੱਡਾ ਸੋਹਣਾ ਹੋਇਆ ਪਿਆ, ਦੇਖੋ ਹਰਿਆਲੀ। ਮੀਂਹ ਪੈਣ ਤੋਂ ਬਾਅਦ ਐਡੀ ਸੋਹਣੀ ਠੰਡੀ ਹਵਾ ਚੱਲੀ ਜਾਂਦੀ, ਆਰ ਪਾਰ ਹੋ ਰਹੀ ਹੈ ਕਮਰੇ 'ਚ। ਝੋਨੇ ਵੀ ਬਹੁਤ ਸੋਹਣੇ ਹੋਏ ਪਏ ਦੇਖੋ। ਹਾਂ, ਸਣ ਸਣ ਆਉਂਦੀ ਹੈ, ਸਣ ਨਾਲ ਸਣ ਨਾਲ ਹਵਾ ਕਰਦੀ। ਤੇ ਝੋਨੇ ਫਸਲਾਂ ਬਹੁਤ ਸੋਹਣੀਆਂ ਹੋਈਆਂ ਦੇਖੋ ਜੀ। ਅੱਜ ਤਾਂ ਪੱਖੇ ਦੀ ਵੀ ਲੋੜ ਨਹੀਂ ਆਹ ਕਮਰੇ 'ਚ। ਲਓ ਜੀ, ਝੋਨੇ ਬਹੁਤ ਸੋਹਣੇ ਹੋ ਗਏ। ਲਓ ਜੀ, ਆਪਾਂ ਪਹੁੰਚ ਗਏ ਔਡਾਂ ਤੇ ਜਸ਼ਨ ਕੋਲੇ। ਕਿਵੇਂ ਦਾ ਲੱਗਿਆ ਜਸ਼ਨ? ਮੈਂ ਆ ਗਈ, ਬਹੁਤ ਵਧੀਆ।
ਬਹੁਤ ਵਧੀਆ।
ਤੇ ਲਓ ਜੀ, ਤੇ ਪੀਤੂ ਆਪਣਾ ਉਹ ਸੀ ਇੰਨਾ ਕੁ ਜ਼ਿਆਦਾ ਰੋਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਜਸ਼ਨ। ਸਤਿ ਸ਼੍ਰੀ ਅਕਾਲ ਜੀ। ਤੇ ਮਾਮੀ ਨੇ ਇਹਦੀ ਨੇ ਕਲਿੱਪ ਭੇਜੇ ਆ ਤੇ ਇੰਨਾ ਕੁ ਜ਼ਿਆਦਾ ਰੋਈਆਂ ਦਸ ਮਿੰਟ, ਇੰਨਾ ਰੋਂਦੇ ਹੁੰਦੇ ਜਾ ਓਏ ਗੰਦਿਆ। ਲਓ ਜੀ, ਆਪਾਂ ਆਪਦੇ ਜਵਾਕਾਂ ਕੋਲੇ ਪਹੁੰਚ ਗਏ ਤੇ ਤੇ ਬਾਕੀ ਜੀ ਵੀਡੀਓ ਆਪਾਂ ਫੇਰ ਕਰਦੇ ਆ ਸਟਾਰਟ ਹਨਾ, ਨਾਲ ਦੀ ਨਾਲ ਬਲੌਗ ਬਣਾਵਾਂਗੇ ਤੇ ਪੁੱਛਦੇ ਇਹਨਾਂ ਨੂੰ ਸਬਜ਼ੀ ਵਗੈਰਾ ਕਾਹਦੀ। ਲਓ ਜੀ, ਮੀਂਹ ਦੇਖੋ ਕਿੰਨਾ ਆਈ ਜਾਂਦਾ, ਇੰਨੀ ਕੁ ਜ਼ਿਆਦਾ ਬਾਰਿਸ਼ ਹੋਈ ਜਾਂਦੀ ਹੈ ਤੇ ਭਾਂਡੇ ਟੀਂਡੇ ਪਏ ਆ ਵਿਹੜੇ 'ਚ। ਇੱਧਰ ਪਿਆ ਝਾੜੂ ਭਿੱਜ ਗਿਆ ਆਪਣਾ ਤੇ ਬਹੁਤ ਪੱਤੇ ਕੱਢ ਲਏ ਹਨਾ ਜਸ਼ਨ ਅੰਗੂਰਾਂ ਵਾਲੀ ਵੱਲ ਨੇ।
ਹਮ।
ਤੇ ਜਸ਼ਨ ਆਪਣਾ ਆਹ ਖੜਾ ਕਲਿੱਪ ਲਾਈ, ਇੱਕ ਦੰਦ ਨਾ ਦਿਖਾਇਆ ਕਰੋ ਲਾ ਜਸ਼ਨ। ਤੇ ਇਹ ਆਪਣਾ ਕਰਦਾ ਬੜੇ ਮੀਆਂ ਕੰਮ ਕਰ ਲਾ ਤੂੰ ਵੀ ਜਸ਼ਨ।
ਮੈਂ ਕੱਲ੍ਹ ਨੂੰ ਕਰ ਲਿਆ ਸੀਗਾ ਕਲਰ ਤੇ ਸੁਲੇਖ,
ਅੱਛਾ,
ਤੇ ਅੱਜ ਇੱਕ ਸੁਲੇਖ ਰਹਿ ਗਿਆ ਸੰਡੇ ਦਾ।
ਲਓ ਜੀ, ਆ ਗਏ ਜੀ ਆਪਾਂ ਜਸ਼ਨ ਕੋਲੇ। ਟਿੰਡ ਫੋੜੀ ਆਪਣੀ ਆਹ ਸੀ, ਟਿੰਡ ਫੋੜੀ ਕਹਿੰਦੇ ਹੁੰਦੇ ਇਹਨੂੰ। ਤੇ ਬਾਕੀ ਸਬਜ਼ੀਆਂ ਭਾਪੇ ਨੇ ਇੱਕ ਤਾਂ ਰਾਏ ਵਗੈਰਾ ਪਾਤੇ ਸੀਗੇ, ਕੁਛ ਮਤਲਬ ਕੱਦੂ ਆ ਤੇ ਤੋਰੀਆਂ। ਦੇਖਦੇ ਆ ਸਬਜ਼ੀ ਕਾਹਦੀ ਬਣਾਈ। ਕਿੰਨਾ ਕੰਮ ਦਿੱਤਾ ਪੁੱਤ?
ਇੱਕ ਦੋ ਕਮਰਾ ਨਾ ਥੋੜਾ ਸਾਫ਼ ਕਰਨ ਵਾਲਾ ਹੋਇਆ ਪਿਆ, ਕਰਾਂਗੇ ਕੱਲ ਨੂੰ ਦੇਖਦੇ ਆ ਜੇ ਮੀਂਹ ਹਟ ਗਿਆ ਨਾ। ਉਹ ਤਾਂ ਪ੍ਰੀਤ ਕੱਪੜਾ ਵਗੈਰਾ ਮਾਰ ਕੇ ਰੱਖਦੀ, ਇਨਵਰਟਰ ਵਿਚਾਲਾ ਬਾਹਲਾ ਹੋ ਜਾਂਦਾ, ਹੋਰ ਤਾਂ ਸਾਰਾ ਕੁਝ ਸਹੀ ਰਹਿੰਦਾ। ਇਹ ਤੇ ਨਾ ਇੰਨੀ ਇੰਨੀ ਡਸਟ ਚੜ ਗਈ,
ਦੇਖੋ
ਇਹਨੂੰ ਕਰਾਂਗੇ ਕਲੀਨ ਆਪਾਂ। ਨਾ ਪਤਾ ਕਰੰਟ ਆ ਜੀ, ਹਟ ਜਾ ਹੱਥ ਨਾਲ ਨਾ ਜਸ਼ਨ। ਲੋ ਜੀ ਸਬਜ਼ੀ ਆਪਣੀ ਬਣ ਗਈ। ਸਬਜ਼ੀ ਆਪਾਂ ਬਣਾਈ ਹੈ ਤੋਰੀਆਂ ਦੀ, ਮੈਂ ਕਾਲੇ ਵਾਲੀਆਂ ਲਿਆਈ ਸੀ ਤੋਰੀਆਂ। ਤੇ ਇਸ ਤਰ੍ਹਾਂ ਦੀ ਸਬਜ਼ੀ ਪਸੰਦ ਕਰਦੇ ਆ ਨਾ ਜਸ਼ਨ ਤੇ ਪ੍ਰੀਤ, ਜੀਰਾ ਵਗੈਰਾ ਪਾ ਕੇ ਵਧੀਆ। ਤੇ ਅੱਜ ਰੋਟੀ ਚਾਹ ਕੇ ਖਾਣਗੇ ਜਵਾਕ। ਤੇ ਪੁੱਛ ਕੇ ਆਈ ਸੀ ਮੈਂ ਹਨਾ, ਪੁੱਛ ਕੇ ਆਪਾਂ ਸਬਜ਼ੀ ਬਣਾਉਣੀ ਵੀ ਪੁੱਤ ਕਾਹਦੀ ਸਬਜ਼ੀ ਖਾਣੀ ਹੈ ਤੁਸੀਂ? ਕਹਿੰਦੇ ਮੰਮੀ ਤੋਰੀਆਂ ਬਣਾ ਲਾ। ਤੇ ਮੈਂ ਕਿਹਾ ਦੁੱਧ ਪਾਉਣਾ ਜਾਂ ਸੁੱਕੀ? ਕਹਿੰਦੇ ਵੀ ਦੁੱਧ ਪਾ ਲਾ, ਵੀ ਜਿਵੇਂ ਤੈਨੂੰ ਪਸੰਦ ਆ ਉਵੇਂ ਕਰ ਲਾ। ਤੇ ਇੱਥੇ ਆਪਾਂ ਦੁੱਧ ਧਰ ਲਿਆ ਜੀ ਗਰਮ, ਕਿਉਂਕਿ ਦੁੱਧ ਘੱਟ ਲੈਂਦੇ ਹੋਣਗੇ ਮੈਥੋਂ ਮਗਰੋਂ। ਤੇ ਚਲੋ ਇਹ ਪੀ ਲੈਣਗੇ, ਮੈਂ ਅੱਜ ਨਾ ਪੀਊਂਗੀ। ਤੇ ਇਹਦਾ ਨਾ ਉਹ ਵੀ ਗਵਾਚ ਗਿਆ ਗੈਸ ਦਾ, ਹੁਣ ਇੱਥੇ ਕੱਪੜਾ ਜਿਹਾ ਲਾ ਰੱਖਿਆ ਮੈਂ ਪਾਉਣਾ, ਪਤਾ ਨਹੀਂ ਕਿੱਧਰ ਗਿਆ ਉਹ। ਇਹਦਾ ਮਤਲਬ ਪੈਰ ਜਿਹਾ ਸੀਗਾ। ਤੇ ਪ੍ਰੀਤ ਤੇ ਜਸ਼ਨ ਕੰਮ ਕਰੀ ਜਾਂਦੇ ਸਕੂਲ ਦਾ, ਟੀ ਵੀ ਲਾ ਰੱਖਿਆ, ਮਿੱਠਾ ਮੈਂ ਪਾਤਾ ਦੁੱਧ 'ਚ। ਤੇ ਆ ਚੱਕਦੇ ਆ ਸਮਾਨ ਆਪਾਂ, ਸਾਂਭਾ ਸਮਾਈ ਦੀ ਕਰਦੇ, ਦੁੱਧ ਨੂੰ ਉਬਾਲਾ ਦਵਾ ਦਿੰਦੇ ਆਪਾਂ। ਆ ਵੀ ਖਾਲੀ ਪਈ ਹੈ ਬੋਤਲ, ਆ ਵੀ ਖਾਲੀ ਪਈ ਹੈ, ਸਾਰੀਆਂ ਬੋਤਲਾਂ ਖਾਲੀ ਪਈਆਂ। ਲਓ ਜੀ ਅੱਜ ਆਪਣਾ ਕੈਮਰਾਮੈਨ ਜਸ਼ਨ ਹੈ, ਜਸ਼ਨ। ਤੇ ਸਬਜ਼ੀ ਬਣ ਗਈ, ਆਟਾ ਗੁੰਨ ਕੇ ਰੱਖ ਲਿਆ ਮੈਂ, ਤੇ ਹੁਣ ਬਸ ਦੁੱਧ ਵੀ ਗਰਮ ਕਰਤਾ। ਤੇ ਪੀਣ ਵਾਸਤੇ ਪਾਣੀ ਹੈ ਨਹੀਂ ਸੀ, ਬੋਤਲਾਂ ਭਰਦੀ ਸੀ ਮੈਂ ਅੱਜ, ਸਾਰੀਆਂ ਬੋਤਲਾਂ ਬਾਹਰ ਪਈਆਂ। ਇੱਕ ਸਾਡੀ ਬੋਤਲ ਫੁੱਟ ਗਈ ਹੈ ਨਾ, ਅਸੀਂ ਛੇ ਬੋਤਲਾਂ ਲਿਆਂਦੀਆਂ ਸੀ,
ਤੇ ਹੁਣ ਪੰਜ ਹੋ ਗਈਆਂ।
ਪੰਜ ਬੋਤਲਾਂ ਹੀ ਰਹਿ ਗਈਆਂ, ਪੰਜੇ ਬਾਹਰ ਪਈਆਂ, ਦੋ ਫਰਿੱਜ 'ਚ ਪਈਆਂ ਸੀ ਖਾਲੀ ਤੇ ਤਿੰਨ ਪਈਆਂ ਸੀਗੀਆਂ ਆਪਣਾ ਗੈਸ ਕੋਲੇ, ਇੱਕ ਉਧਰ ਸੋਫੇ ਤੇ।
ਬੀਬੀ ਆਪ ਹੀ ਕਹਿੰਦੀ ਹੁੰਦੀ ਹੈ ਖਾਲੀ ਕਰ ਦੋ, ਬਹੁਤ ਰਾਂ ਜਦ ਖਾਲੀ ਕਰਤੀਆਂ ਭਰੀਆਂ ਨਹੀਂ।
ਹਾਂ ਆਏ ਨਾ ਹਜੇ ਠੰਡਾ ਪਾਣੀ ਚੰਗਾ ਲੱਗਦਾ, ਜਦੋਂ ਠੰਡ ਜੀ ਹੋ ਗਈ ਉਦੋਂ ਤਾਂ ਖੈਰ ਵਧੀਆ ਨਹੀਂ ਲੱਗਦਾ।
ਮੰਮੀ
ਹਾਂਜੀ
ਫੋਨ ਆ ਰਹਾ ਹੈ।
ਕੋਈ ਨੀ ਚੱਕ ਲਾ। ਤੇ ਹਜੇ ਆਏ ਨਾ ਠੰਡਾ ਜਿਹਾ ਪਾਣੀ ਵਧੀਆ ਲੱਗਦਾ ਕਿਉਂਕਿ ਗਰਮੈਸ਼ ਹੈ। ਭਾਵੇਂ ਦੀ ਮੀਂਹ ਪੈ ਰਿਹਾ, ਸਾਡੇ ਤਾਂ ਅੱਜ ਬਹੁਤ ਜ਼ਿਆਦਾ ਮੀਂਹ ਹੈ, ਪਰ ਫਿਰ ਵੀ ਪਾਣੀ ਐਂ ਲੱਗਦਾ ਹਨਾ, ਕਿਉਂਕਿ ਪਸੀਨਾ ਆਉਂਦਾ, ਪਸੀਨੇ ਦੇ ਕਰਕੇ ਵੀ ਐਂ ਲੱਗਦਾ ਠੰਡਾ ਠੰਡਾ ਪਾਣੀ। ਲਓ ਜੀ ਆਪਾਂ ਲਾ ਕੇ ਰੋਟੀ ਬਣਾਉਣਾ। ਟਾਈਮ ਜਸ਼ਨ ਸਾਢੇ ਛੇ ਹੋ ਗਏ, ਸਾਢੇ ਕੁ ਛੇ ਦਾ ਟਾਈਮ ਹੋ ਗਿਆ।
ਹੂੰ
ਤੇ ਕੈਮਰਾਮੈਨ ਆਪਣਾ ਜਸ਼ਨ ਬਣ ਗਿਆ ਦੁਬਾਰਾ ਤੋਂ, ਕਿਉਂਕਿ ਜਦੋਂ ਅਸੀਂ ਬੋਤਲਾਂ ਭਰ ਰਹੇ ਸੀ ਨਾ,
ਮੰਮੀ ਛੇ ਵੱਜ ਗਏ, ਬਾਈ ਮਿੰਟ।
ਹਾਂ ਬਸ ਸਾਢੇ ਛੇ ਪੁੱਤ, ਥੋੜਾ ਟਾਈਮ ਹੈ, ਅੱਧ ਕੁ ਮਿੰਟ ਘੱਟ।
ਮੈਨੂੰ ਪਤਾ ਹੀ ਨਹੀਂ ਹੁੰਦਾ।
ਤੇ ਅਮਨ ਦਾ ਫੋਨ ਆ ਗਿਆ ਸੀ ਭਰਜਾਈ ਦਾ, ਕਹਿੰਦੀ ਸਾਡਾ ਜੀ ਨਹੀਂ ਲੱਗਦਾ। ਮੈਂ ਕਿਹਾ ਹੁਣ ਤੁਸੀਂ ਮੈਨੂੰ ਇੱਥੇ ਹੀ ਬਿਠਾਈ ਰੱਖਣਾ ਹੈ? ਕਹਿੰਦੀ ਸਾਡੇ ਕੋਲੇ ਸਹਾਰਾ ਸੀ, ਮੰਜਾ ਡਾਹ ਲੈਂਦੀ ਸੀ। ਮੈਂ ਕਿਹਾ ਐਂ ਤਾਂ ਹੁੰਦਾ ਹੀ ਹੈ। ਮੈਂ ਕਿਹਾ ਚੱਲ ਕੋਈ ਨਹੀਂ, ਕੱਲ ਤੋਂ ਰਣਵੀਰ ਮੈਂ ਕਿਹਾ ਘਰੇ ਹੋਇਆ ਕਰੂਗਾ ਰਾਤ ਨੂੰ, ਤੇ ਕਿਉਂਕਿ ਰਣਵੀਰ ਦੀ ਦਿਨ ਦੀ ਡਿਊਟੀ ਹੋ ਜੂਗੀ, ਫਿਰ ਉਹਨਾਂ ਨੂੰ ਮਾਂ ਪੁੱਤਾਂ ਨੂੰ ਰੌਣਕ ਹੋ ਜੂਗੀ। ਕੁਛ ਮੇਰੀ ਆਦਤ ਸੀ ਹਨਾ ਵੀ ਮੈਂ ਮਤਲਬ ਗੱਲਾਂ ਬਾਤਾਂ ਜਿਹੀਆਂ ਵੱਧ ਮਾਰਦੀ ਹਾਂ। ਤੇ ਮਨਪ੍ਰੀਤ ਦੀ ਤੁਸੀਂ ਵੀਡੀਓ 'ਚ ਆਈ ਕਰੀ ਆ, ਭੂਆ ਨਹੀਂ ਜਾਣਾ, ਭੂਆ ਨਹੀਂ ਜਾਣਾ।
ਅੰਮੀ, ਉਹ ਤੂੰ ਕਿਹੜੀ ਸਾਈਡ ਪੈਂਦੀ ਸੀ, ਆਪਣੇ ਵਾਲੀ ਕਿ ਮਾਸੀ ਵਾਲੀ?
ਮਾਸੀ ਵਾਲੀ ਸਾਈਡ ਜਮਾ ਸਾਹਮਣੇ।
ਹਾਂ, ਉੱਥੇ ਵਾਲੀ ਹਵਾ ਆਉਂਦੀ ਆਪਣੇ ਵਾਲੀ, ਆਪਣੇ ਵਾਲੇ ਤੇ ਆਉਂਦੀ ਨਹੀਂ ਹਵਾ।
ਬੋਲੀ ਠੰਡੀ ਮਾਰਦਾ ਸੀ ਫਿਰ ਮੜਾ। ਹੂੰ, ਸਾਰਾ ਕਮਰਾ ਹੀ ਕੂਲਿੰਗ ਹੋ ਜਾਂਦਾ ਹੁੰਦਾ। ਬਾਕੀ ਐਂ ਵੀ ਜਿਹੜਾ ਸਾਹਮਣੇ ਹੀ ਹੁੰਦਾ ਗਾ, ਮੰਜਾ ਹੋ ਗਿਆ ਜਾਂ ਕੁਝ ਵੀ, ਉੱਥੇ ਜ਼ਿਆਦਾ ਠੰਡੀ ਮਾਰਦਾ ਫੇਰ ਭਾਈ।
ਉਹ ਜਿੱਦੇ ਠੰਡੀ ਹਵਾ ਨਹੀਂ ਮਾਰਦਾ ਸੀ, ਉਹਦੇ ਆਪਾਂ ਮਰ ਗਏ ਸੀਗੇ ਹਵਾ ਗਰਮੀ ਨਾਲ।
ਹਾਂ, ਉਦੋਂ ਬਾਹਲੀ ਗਰਮੀ ਸੀ, ਤਾਪਮਾਨ ਬਾਹਲਾ ਸੀ, ਕੁਛ ਉਹਦੀ ਸਰਵਿਸ ਕਰਾਉਣ ਵਾਲੀ ਸੀ ਏਸੀ ਦੀ। ਹੁਣ ਤਾਂ ਇੰਨੀ ਵੀ ਜ਼ਿਆਦਾ ਠੰਡੀ ਹਵਾ ਮਾਰਦਾ ਹੈ ਫਿਰ ਵੀ।
ਜਾਣ ਵਾਲਾ ਜੀ ਕਰ ਰਿਹਾ ਮੇਰਾ।
ਕੋਈ ਨਹੀਂ, ਵਗ ਜਾਈ ਛੁੱਟੀਆਂ 'ਚ, ਸ਼ਨੀਵਾਰ ਐਤਵਾਰ ਦੀ ਛੁੱਟੀ ਹੁੰਦੀ ਨਾ, ਉਹਦੇ ਜਾਈ। ਤੇ ਹੁਣ ਤਾਂ ਨਾ ਮਤਲਬ ਜੇ ਤਾਂ ਬਾਈ ਤੇ ਕਰ ਲੈਂਦੇ ਆ ਤਾਂ ਇੰਨੀ ਜ਼ਿਆਦਾ ਕੂਲਿੰਗ ਹੁੰਦੀ ਆ, ਪਾਲਾ ਚੜ ਜਾਂਦਾ। ਤੇ ਜੇ ਅਠਾਈ ਤੇ ਰੱਖ ਲਈਏ ਫਿਰ ਨਾਰਮਲ ਹਨਾ, ਥੋੜੀ ਥੋੜੀ ਵਧੀਆ ਐ ਕੂਲਿੰਗ ਜੀ ਹੋਈ ਜਾਂਦੀ, ਕਿਉਂਕਿ ਪੱਖਾ ਚੱਲੀ ਜਾਂਦਾ ਛੱਤ ਵਾਲਾ। ਤੇ ਹੁਣ ਮਾਮੀ ਕਹਿੰਦੀ ਸਾਡਾ ਜੀ ਨਹੀਂ ਲੱਗਦਾ ਹੁਣ ਜੀ। ਮੈਂ ਕਿਹਾ ਮੈਂ ਕੀ ਕਰਾਂ ਹਨਾ, ਮੇਰੀ ਵੀ ਮਜਬੂਰੀ ਹੈ। ਜੇ ਗੱਗੀ ਸ਼ਾਇਦ ਸ਼ਾਇਦ ਨਾ ਆਉਂਦਾ, ਮੈਨੂੰ ਵੀ ਘਰੇ ਵਗ ਜਾ, ਮੈਂ ਚੱਲ ਨਾ ਆਉਂਦੀ। ਬਾਕੀ ਫਿਰ ਵੀ ਹੁਣ ਐਂ ਲੱਗਦਾ ਘਰੇ ਆ ਕੇ ਵੀ ਜਵਾਕ ਆਪਦੇ ਭੁੱਖੇ ਸੀਗੇ ਹਨਾ, ਵੀ ਮੈਨੂੰ ਇਹਨਾਂ ਦਾ ਜਵਾਕਾਂ ਦਾ ਪਤਾ ਨਹੀਂ ਕਿੰਨਾ ਕੁ ਪਾਪ ਲੱਗੂਗਾ, ਵੀ ਰੋਟੀ ਬਿਨਾਂ ਬੱਚੇ ਨੇ ਰਹਿਣਾ ਕਰਨਾ ਬਹੁਤ ਔਖਾ ਹੈ। ਤੇ ਕਿੱਥੇ ਇਹਨਾਂ ਨੂੰ ਪੁੱਛ ਕੇ ਦਾਲ ਸਬਜ਼ੀ ਬਣਾਉਣੀ ਵੀ ਪੁੱਤ ਕਾਹਦੀ ਖਾਓਗੇ, ਕਿਹਨੂੰ ਕਿਹੜੀ ਪਸੰਦ ਹੈ ਹਨਾ, ਉਸ ਹਿਸਾਬ ਨਾਲ ਬਣਾਉਣੀ ਰੋਟੀ ਸਬਜ਼ੀ, ਬਾਹਲਾ ਫਰਕ ਹੁੰਦਾ ਇਹ ਚੀਜ਼ ਦਾ।
ਮੇਰੇ ਵਾਸਤੇ।
ਤੇ ਤੇਰੇ ਵਾਸਤੇ ਦਾ ਦੇਖ ਲਾ ਤੂੰ ਵੀ ਪਰੌਠਾ ਖਾਣਾ ਹੈ ਕਿ ਤੂੰ ਸਬਜ਼ੀ ਨਹੀਂ ਖਾਣੀ। ਉਹ ਤਾਂ ਹਰੀ ਸਬਜ਼ੀ ਚੰਗੀ ਹੁੰਦੀ ਜੇ ਖਾ ਲੈਂਦਾ ਤੂੰ।
ਮੈਨੂੰ ਜਮਾ ਸਵਾਦ ਮੈਨੂੰ ਜਮਾ ਸਵਾਦ ਨਹੀਂ ਲੱਗਦੀ।
ਤੇ ਹੂੰ ਸਵਾਦ ਨਹੀਂ
ਗੰਢੇ ਤਾਂ ਮੈਂ ਚੱਲ ਖਾ ਲੈਣਾ ਉਹਦੀ ਤਰੀ।
ਗੰਢੇ ਤਾਂ ਫਿਰ ਇਹਦੇ ਵਿੱਚ ਤਾਂ ਗੰਢੇ ਮੈਂ ਦੋ ਗੰਢੇ ਪਾਏ ਆ ਤੇ ਬਾਕੀ ਤੋਰੀਆਂ ਹੀ ਸਾਰੀਆਂ। ਖਾ ਕੇ ਦੇਖ ਹਰੀ ਸਬਜ਼ੀ, ਮੈਂ ਖਵਾ ਦੂੰਗੀ।
ਐ ਕਰੀ।
ਹੂੰ, ਫਿਰ ਨੂਨ ਵਾਲਾ ਡੱਬਾ ਫੜਾ ਦੇ, ਮੈਂ ਪਰੌਠੇ ਲਾ ਲੈਣੀ, ਰੋਟੀ ਤਾਂ ਖਾਣੀ ਹੈ।
ਅ ਪਰੌਂਠੇ ਨਾ ਲਾਈ।
ਹੋਰ
ਚੂਰੀ ਕੋ ਅਗਰ ਕਿਰਾ ਮੈਂ ਨਾ ਦਾਲ ਖਾ ਕੇ ਦੇਖ ਲੂੰ, ਅਗਰ ਮੈਨੂੰ ਸਵਾਦ ਲੱਗੀ ਫਿਰ ਚੂਰੀ ਨਾ ਕੁੱਟੀ।
ਠੀਕ ਹੈ, ਠੀਕ ਹੈ। ਕੱਲ ਨੂੰ ਤਾਂ ਆਪਾਂ ਰਾਇਆਂ ਦੀ ਚਟਨੀ ਬਣਾ ਲਾਂਗੇ। ਨਾਨੇ ਨੇ ਇੰਨੇ ਸਾਰੇ ਪਾਤੇ, ਇੰਨੇ ਅੱਧਾ ਕਿਲੋ ਪੱਕੇ ਰਾਏ ਪਾਤੇ ਮੇਰੇ ਪਾਪੇ ਨੇ। ਕਹਿੰਦਾ ਰਮਣੇ ਕੱਦੂ ਲੈ ਜਾ, ਹਜੀ ਕਹਿੰਦਾ ਸੀ ਕੱਦੂ ਲੈ ਜਾ। ਮੈਂ ਕਿਹਾ ਨਹੀਂ, ਬਸ ਤੋਰ ਤੋਰੀਆਂ ਹੀ ਦੇ ਦੇ ਬਸ ਸਾਨੂੰ ਹਨਾ ਵੀ।
ਕੱਦੂ ਪਏ ਐ। ਲਾਈਟ ਗਈ।
ਫਿਰ ਮੈਂ ਕਿਲੋ ਕੁ ਤੋਰੀਆਂ ਲੈ ਲਈ ਸੀਗੀ। ਸਬਜ਼ੀ ਵਧੀਆ ਹੋ ਜਾਂਦੀ ਜੀ ਆਪਦੇ ਘਰ ਦੀ ਹਨਾ ਉਹਨਾਂ ਕੋਲੇ। ਤੇ ਤੁਹਾਨੂੰ ਪਤਾ ਘਰ ਦੇ ਮੂਹਰੇ ਵੀ ਲੱਗੀ ਜਾਂਦੀ ਹੈ, ਪਰੇ ਵੀ ਹੈ ਰੂੜੀ ਕੋਲੇ, ਉੱਥੇ ਵੀ ਬਹੁਤ ਜ਼ਿਆਦਾ ਹੈ। ਤੇ ਬਾਕੀ ਜੀ ਆਜੋ ਭੈਣ ਭਰਾ ਸਾਰੇ ਹਨਾ, ਤੇ ਤੋਰੀਆਂ ਦੀ ਸਬਜ਼ੀ ਨਾਲ ਖਾ ਲਓ ਰੋਟੀ। ਨਾਲ ਦੀ ਨਾਲ ਗਰਮ ਗਰਮ ਰੋਟੀ ਲਾਈ ਜਾਂਦੇ। ਮੈਂ ਬੋਤਲਾਂ ਭਰੀਆਂ ਸੀ, ਲਾਈਟ ਵਾ ਗਈ। ਮੈਂ ਕਿਹਾ ਉਦੋਂ ਨੂੰ ਚੱਲ ਪਾਣੀ ਠੰਡਾ ਹੋ ਜੂ, ਜਵਾਕ ਰੋਟੀ ਖਾਣਗੇ। ਤੇ ਬਾਕੀ ਜੀ ਪਲੀਜ਼ ਹਨਾ ਸਪੋਰਟ ਕਰੋ ਆਪਣੇ ਚੈਨਲ ਨਾਲ, ਤੇ ਆਪਾਂ ਹਨਾ ਮਿਹਨਤ ਕਰ ਰਹੇ ਹਾਂ ਬਹੁਤ ਜ਼ਿਆਦਾ, ਤੇ ਵੀ ਆਪਾਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾ ਦਿਓ ਹਨਾ। ਵੀ ਹੋ ਸਕਦਾ ਹਨਾ ਵੀ ਜਿਹੜਾ ਮੈਂ ਚੀਜ਼ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰੀ ਜਾਂ ਜੋ ਵੀ ਮੁੱਦਾ ਸ਼ੇਅਰ ਕਰਿਆ ਹਨਾ, ਵੀ ਜੇ ਚਲੋ ਆਪਣੇ ਕੋਲੇ ਹਨਾ ਆਪਦੀ ਪੇਮੈਂਟ ਹੀ ਵਧੀਆ ਆਉਣ ਲੱਗ ਗਈ ਤੇ ਵੀ ਆਪਾਂ ਆਪਦਾ ਵਧੀਆ ਹਨਾ ਵੀ ਆਪਦਾ ਮਿਹਨਤ ਕਰਦੇ ਆਂ, ਤਾਂ ਚਲੋ ਕਰਕੇ ਖਾਣ ਲੱਗ ਜਾਂਗੇ ਕੁਛ ਨਾ ਕੁਛ ਹਨਾ।
ਵੀ ਸਾਨੂੰ ਹੋਰ ਤਾਂ ਕੀ ਚਾਹੀਦਾ ਹਨਾ, ਕੁੜੀਆਂ ਹੀ ਆ ਸਾਡੇ ਕੋਲੇ ਤਾਂ। ਤੇ ਜੇ ਬਾਕੀ ਜੇ ਆਪਣਾ ਨਾ ਚੈਨਲ ਵੀ ਵਧੀਆ ਵੀ ਚੱਲ ਪਿਆ ਤੇ ਫਿਰ, ਕਿਉਂਕਿ ਇਹ ਚੀਜ਼ ਐਂ ਹੋ ਜਾਂਦੀ ਆ ਹਨਾ ਵੀ ਜਦੋਂ ਕਹਿੰਦੇ ਹੁੰਦੇ ਬੰਦਾ ਬੁੜੀ ਹੈ ਜਿਹਦੇ ਹੱਥ 'ਚ ਪੈਸੇ ਆ ਜਾਂਦੇ, ਉਹ ਬੰਦੇ ਨੂੰ ਮਤਲਬ ਐਂ ਹੁੰਦਾ ਹਨਾ ਵੀ ਇੱਕ ਹੌਸਲਾ ਵੱਖਰਾ ਹੀ ਹੋ ਜਾਂਦਾ। ਤੇ ਵੀ ਜੇ ਆਪਣੇ ਕੋਲ ਵੀ ਮੰਨ ਕੇ ਚੱਲੋ ਹਨਾ, ਚੱਲ ਵੀ ਦੋ ਮਹੀਨਿਆਂ ਤੋਂ ਤਿੰਨ ਮਹੀਨਿਆਂ ਤੋਂ ਆਪਣੀ ਪੇਮੈਂਟ ਵਧੀਆ ਆਉਣ ਲੱਗ ਗਈ ਹਨਾ, ਤੇ ਕਿਉਂਕਿ ਆਪਾਂ ਬੱਚਿਆਂ ਵਾਸਤੇ ਬੱਚਿਆਂ ਦੇ ਸੁਪਨੇ ਪੂਰੇ ਕਰ ਲਾਂਗੇ, ਆਪਦੇ ਪੂਰੇ ਕਰ ਲਾਂਗੇ ਬੱਚਿਆਂ ਦੇ ਹਨਾ ਸੁਪਨੇ, ਤੇ ਉਹ ਚੀਜ਼ ਦਾ ਹੌਸਲਾ ਹੀ ਵੱਖਰਾ ਹੋ ਜਾਂਦਾ ਹਨਾ। ਤੇ ਚਲੋ ਬਸ ਅੱਜ ਦਾ ਇੰਨਾ ਕੁ ਬਲੌਗ ਬਣਿਆ ਹਨਾ, ਕੱਲ੍ਹ ਨੂੰ ਆਪਾਂ ਵਧੀਆ ਹੋਰ ਬਣਾ ਕੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਮੈਂ ਇਹਨਾਂ ਨੂੰ ਕਹਿੰਦੀ ਹਾਂ, ਪ੍ਰੀਤ ਨੂੰ ਬੋਲ ਮਾਰਦੀ ਹਾਂ, ਰੋਟੀ ਖਾ ਲੂਗੀ। ਤੇ ਬਸ ਕੰਮ ਫਤਿਹ ਜੀ, ਰੋਟੀ ਵਾਲੇ ਭਾਂਡੇ ਹੋਣਗੇ, ਨਹਾਉਣਾ ਇਹ ਤੋਂ ਬਾਅਦ। ਤੇ ਕਿਵੇਂ ਲੱਗ ਰਿਹਾ ਜਸ਼ਨ ਮੈਂ ਘਰੇ ਆ ਗਈ?
ਬਹੁਤ ਵਧੀਆ, ਬਹੁਤ ਦਾ ਵੀ ਬਹੁਤ ਵਧੀਆ।
ਵਧੀਆ ਲੱਗ ਰਿਹਾ? ਅੱਛਾ, ਖੁਸ਼ ਆ ਤੂੰ?
ਹੂੰ ਮੰਮੀ ਪੀ ਫੋਰ ਪਾਰਟੀ।
ਪੀ ਫੋਰ ਪਾਰਟੀ करेंगे जब आपके जन्मदिन पर।
ਸੌ ਡਾਲਰ ਕੀ आज होगी।
ਉਹ ਵੀ ਪਾਰਟੀ ਪੇਮੈਂਟ ਦੀ ਕਰਾਂਗੇ ਪਤਾ ਆਪਾਂ, ਜਦੋਂ ਵੀ ਆਪਣੇ ਮਤਲਬ ਪੇਮੈਂਟ ਆ ਗਈ ਨਾ,
ਹਵਾ ਚੱਲੀ ਜਾਂਦੀ ਹੈ।
ਹੂੰ ਉਦੋਂ ਕਰਾਂਗੇ ਪਾਰਟੀ, ਜਦੋਂ ਆਪਣੀ ਐ ਪੇਮੈਂਟ ਜਮਾ ਆ ਗਈ ਆਪਣੇ।
ਨਹੀਂ, ਅੱਜ ਤਾਂ ਤੂੰ ਦੇਤੀ ਪਾਰਟੀ ਸੌ ਡਾਲਰ ਦੀ।
ਹਾਂ, ਮੈਂ ਤੁਹਾਨੂੰ ਪੰਜਾਹ ਰੁਪਏ ਦੇ ਤੇ, ਤੁਹਾਨੂੰ ਕਿਹਾ ਸੀ ਮੈਂ ਖਾ ਲਓ ਜਿਹੜਾ ਕੁਛ ਮਰਜ਼ੀ ਖਾਣਾ।
ਤੇ ਮੈਂ ਕੰਬੀਨੇਸ਼ਨ ਟਰਾਈ ਕਰੂੰਗੀ ਰੋਟੀ ਖਾਣ ਤੋਂ ਬਾਅਦ।
ਹੂੰ ਤੇ ਇਹ ਪਾਰਟੀ ਆਪਾਂ ਉਦੇ ਕਰਾਂਗੇ ਜਿੱਦੇ ਆਪਣੇ ਖਾਤੇ 'ਚ ਤੇ ਆਪਣੇ ਐ ਹੱਥ 'ਚ ਆਵੇਗੀ ਨਾ ਪੇਮੈਂਟ, ਆਪਣੇ ਐ ਹੱਥ 'ਚ ਲਿਫਾਫੇ 'ਚ ਹੋਊਗੀ। ਇਹ ਪਾਰਟੀ ਆਪਾਂ ਉਦੇ ਕਰਾਂਗੇ ਜਿਹੜੀ ਆਪਾਂ ਪੇਮੈਂਟ ਆਈ ਤੋਂ ਕਰਨੀ ਪਾਰਟੀ ਉਹ ਤਾਂ।
ਅਭੀ ਤੂੰ ਕਿਹਾ ਸੀਗਾ ਕੈਫੇ 'ਚ ਚੱਲਾਂਗੇ।
ਕਿੱਥੇ, ਕੈਫੇ 'ਚ?
ਹੂੰ।
ਕੋਈ ਨਹੀਂ, ਜਿੱਥੇ ਕਹੇਂਗਾ ਉੱਥੇ ਲੈ।
ਉਹਦੇ ਨਾਲ ਕੇਕ, ਉੱਥੇ ਕੇਕ ਲਿਆ ਕੇ ਕੋਲਡ ਡਰਿੰਕ ਤਾਂ ਉੱਥੇ ਹੋਣੀ ਆ, ਤੇ ਕੁਛ ਮੰਗਾ ਲਾਂਗੇ ਜਿਵੇਂ ਮੈਗੀ।
ਹੂੰ ਕੋਈ ਨਹੀਂ, ਖਵਾ ਦੂੰ ਖਵਾ ਦੂੰਗੀ ਪੁੱਤ ਜਿਹੜਾ ਕੁਛ ਮਰਜ਼ੀ ਖਾਣਾ। ਤੇਰਾ ਵਾਹਿਗੁਰੂ ਹਨਾ ਆਪਣੀ ਪੇਮੈਂਟ ਸਹੀ ਸਲਾਮਤ ਹਨਾ ਆਪਣੇ ਅਕਾਊਂਟ 'ਚ ਆ ਜੇ ਤੇ ਫਿਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਰਹਿਣੀ, ਤੈਨੂੰ ਪਤਾ ਹਨਾ। ਤੇ ਬਸ ਕਿਹੜਾ ਪਹਿਲੀ ਪੇਮੈਂਟ ਤਾਂ ਹੁੰਦਾ ਹਨਾ ਵੀ ਆਪਣਾ ਅਕਾਊਂਟ ਵਗੈਰਾ ਸਹੀ ਸਭ ਭਰਿਆ ਜਾਵੇ ਤੇ ਆਪਣੀ ਪਹਿਲੀ ਪੇਮੈਂਟ ਖਾਤੇ 'ਚ ਆ ਜੇ, ਤੇ ਬਾਕੀ ਅੱਗੇ ਨੈਕਸਟ ਪੇਮੈਂਟ ਦਾ ਫਿਰ ਟੈਨਸ਼ਨ ਨਹੀਂ ਰਹਿੰਦੀ, ਕਿਉਂਕਿ ਆਪਾਂ ਨੂੰ ਯਕੀਨ ਹੋ ਜਾਂਦਾ ਆਪਣੇ ਡਾਕੂਮੈਂਟ ਵਗੈਰਾ ਸਾਰੇ ਸਹੀ ਲੱਗੇ ਹਨਾ, ਇਹ ਚੀਜ਼ ਦੀ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ। ਤੇ ਲਾਈਟ ਆ ਜਾਂਦੀ ਵਗ ਜਾਂਦੀ ਹੈ। ਤੇ ਚਲੋ ਜੀ ਹਨਾ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਕੱਲ ਨੂੰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਦੇਖਣ ਲਈ ਹਨਾ ਨਹੀਂ ਧੰਨਵਾਦ ਕੀ ਸੱਚ ਇੱਕ ਗੱਲ ਤੇਰੇ ਡੈਡੀ ਦੀ ਗੱਲ ਸੁਣਾਉਣੀ ਆ।
ਜੀ ਬਹੁਤ ਬਹੁਤ ਧੰਨਵਾਦ।
ਅੱਜ ਗੱਗੀ ਦਾ ਫੋਨ ਆਇਆ ਤੇ ਇੰਨਾ ਕੁ ਜ਼ਿਆਦਾ ਖੁਸ਼ ਹੋ ਗਿਆ ਨਾ, ਮੈਨੂੰ ਪੁੱਛਦਾ ਕਹਿੰਦਾ ਵੀ ਤੂੰ ਕਿੱਥੇ ਆ, ਮੈਂ ਕਿਹਾ ਮੈਂ ਉੱਦਾਂ ਆ ਗਈ। ਇੰਨਾ ਕੁ ਖੁਸ਼ ਹੋਇਆ ਨਾ, ਇੰਨੀ ਕੁ ਵਧੀਆ ਗੱਲ ਕਰੀ, ਤੇ ਜਿਹੜੀ ਜਿਵੇਂ ਕਾਲਿਆਂ ਵਾਲੀ ਗੱਲ ਕਰਦਾ ਸੀ ਹਨਾ, ਲਿਆਉਂਦੀ ਹੈ ਲਿਆਉਂਦੀ ਹੈ ਵੀ ਜਦੋਂ ਮੈਂ ਕਾਲਿਆਂ ਵਾਲੀ ਸੀ ਨਾ ਉਦੋਂ ਗੱਲ ਕਰਦਾ ਸੀ, ਉਹ ਡਰਿਆ ਸਹਿਮਾ ਜਿਹਾ ਹਨਾ, ਤੇ ਮਤਲਬ ਐਂ ਮੈਨੂੰ ਹੋਰ ਹੀ ਮਤਲਬ ਸਾਈਡ ਦੀਆਂ ਗੱਲਾਂ ਕਰੀ ਜਾਣੀਆਂ, ਮੈਂ ਰਮਨ ਐਂ ਕਰ ਲੂੰ ਹਨਾ, ਆਪਣਾ ਘਰ ਖਰਾਬ ਹੋ ਜੂ, ਆਪਣੇ ਜਵਾਕ ਐਂ ਹੋ ਜਾਣਗੇ, ਵੀ ਉਹ ਇੰਨਾ ਕੁ ਜ਼ਿਆਦਾ ਹਨਾ ਰੋਂਦਾ ਸੀ, ਮਤਲਬ ਇੰਨਾ ਕੁ ਜ਼ਿਆਦਾ ਮੇਰੇ ਕੋਲੇ। ਫਿਰ ਮੈਂ ਇਹ ਚੀਜ਼ ਦਾ ਹਨਾ ਮੈਂ ਕਿਹਾ, ਫਿਰ ਸੋਚਿਆ ਮੈਂ ਵੀ ਜੇ ਮੈਂ ਕਿਹਾ ਸਾਰਾ ਕੁਛ ਜ਼ਮੀਨ ਜਾਇਦਾਦ ਥੋੜ੍ਹੀ ਹੁੰਦੀ ਹੈ, ਜੇ ਆਪਦੀ ਫੈਮਿਲੀ ਹੈ ਨਾ, ਆਪਦਾ ਬੰਦਾ ਆਪਦੇ ਮਤਲਬ ਸਹੀ ਸਲਾਮਤ ਹੈ, ਤੇ ਵੀ ਮੈਂ ਚਲੋ ਇੰਨੀ ਵੀ ਨਿਰਦਈ ਨਹੀਂ ਹਨਾ, ਮੈਂ ਨਿਰਦਈ ਹੈ ਨਹੀਂ ਗੀ, ਆਪਾਂ ਹਨਾ ਨਿਰਦਈ ਨਹੀਂ ਹੈਗੇ ਮੇਰੇ ਦੇ ਵਿੱਚ, ਕਿਉਂਕਿ ਮੇਰੇ ਅੰਦਰ ਮਾਂ ਦਾ ਦਿਲ ਹੈ। ਤੇ ਆਪਾਂ ਗੱਗੀ ਦੀ ਗੱਲ ਮੰਨੀ ਹਨਾ, ਉਹਦੇ ਕਹਿਣ ਤੇ ਮੈਂ ਘਰੇ ਆਈ ਹਾਂ। ਗੱਗੀ ਨੇ ਇਹ ਗੱਲ ਕਹੀ, ਜੇ ਮੈਨੂੰ ਸ਼ਾਇਦ ਗੱਗੀ ਨਾ ਕਹਿੰਦਾ ਮੈਂ ਸ਼ਾਇਦ ਨਹੀਂ ਆਉਂਦੀ ਸੀ, ਕਿਉਂਕਿ ਹਿੰਡ ਮੇਰੀ ਬਹੁਤ ਗੰਦੀ ਹੈ, ਕਿਉਂ ਗੁੱਸਾ ਆ ਜਾਂਦਾ ਬੰਦੇ ਨੂੰ ਹਨਾ ਬਹੁਤ ਜ਼ਿਆਦਾ, ਕਿਉਂਕਿ ਪੰਦਰਾਂ ਸਾਲ ਹੋ ਗਏ ਵੀ ਮੈਂ ਹਮੇਸ਼ਾ ਸਾਰਿਆਂ ਦੀ ਬਣੀ, ਮੇਰਾ ਕੋਈ ਨਹੀਂ ਬਣਿਆ ਇਸ ਪੰਦਰਾਂ ਸਾਲਾਂ ਦੇ ਵਿੱਚ। ਵੀ ਮੈਂ ਕੋਈ ਵੀ ਇਹੋ ਜਿਹਾ ਰਿਸ਼ਤਾ ਕੋਈ ਨਹੀਂ ਮੈਂ ਹਨਾ ਵੀ ਆਪਦੇ ਵੱਲੋਂ ਮੈਂ ਰਿਸ਼ਤੇ ਸਾਰੇ ਨਿਭਾਏ, ਪਰ ਪੰਦਰਾਂ ਸਾਲਾਂ 'ਚ ਮੇਰੇ ਲਈ ਕੋਈ ਇੱਕ ਰਿਸ਼ਤਾ ਸਟੈਂਡ ਨਹੀਂ ਲੈ ਸਕਿਆ ਹਨਾ। ਵੀ ਵੀਹ ਬਾਈ ਦਿਨ ਹੋ ਗਏ ਸੀ ਮੈਨੂੰ ਉੱਥੇ ਗਈ ਨੂੰ, ਤੇ ਮੈਂ ਸਿਰਫ ਗੱਗੀ ਦੇ ਕਰਕੇ ਆਈ ਹਾਂ ਜਾਂ ਆਪਦੇ ਜਵਾਕਾਂ ਕਰਕੇ ਆਈ ਹਾਂ, ਮੈਨੂੰ ਕਿਸੇ ਤਾਈਂ ਕੋਈ ਮਤਲਬ ਹੈ ਨਹੀਂ ਇਹ ਚੀਜ਼ ਦਾ ਹਨਾ, ਵੀ ਜਾਂ ਮੈਂ ਮਤਲਬ ਨੀਵੀਂ ਹੋ ਕੇ ਆਈ ਹਾਂ ਜਾਂ ਮੈਂ ਡਰ ਕੇ ਆਈ ਹਾਂ ਕਿਸੇ ਤੋਂ, ਵੀ ਇਹ ਚੀਜ਼ ਦਾ ਮੈਨੂੰ ਕੋਈ ਮਤਲਬ ਨਹੀਂ ਹੈਗਾ। ਮੈਂ ਸਿਰਫ ਆਪਦੀਆਂ ਕੁੜੀਆਂ ਵਾਸਤੇ, ਆਪਦੇ ਬੰਦੇ ਵਾਸਤੇ ਆਈ ਹਾਂ ਹਨਾ। ਹੋਰ ਨਾ ਤਾਂ ਮੈਨੂੰ ਕਿਸੇ ਰਿਸ਼ਤੇਦਾਰ ਦਾ ਅੱਜ ਡਰ ਹੈ ਤੇ ਨਾ ਮੈਨੂੰ ਕਿਸੇ ਰਿਸ਼ਤੇਦਾਰ ਦਾ ਕੱਲ੍ਹ ਡਰ ਹੈ।
ਅੰਮੀ ਇੱਧਰ ਚਾਕੀ, ਇੱਧਰ ਚਾਕੀ,
ਹੂੰ ਤੇ ਬਸ ਆਹੀ ਗੱਲਬਾਤ ਹੈ ਜੀ। ਤੇ ਹਾਂ ਹਾਂਜੀ
ਚਾਕੀ, ਚਾਕੀ, ਫੋਟੋ ਖਿੱਚੀ ਸੀ।
ਅੱਛਾ,
ਲਿਆਉਣੀ ਆ, ਵੀਡੀਓ ਬਣਾਈ ਜਾਂਦੀ ਆ।
ਤੇ ਚਲੋ ਜੀ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ, ਧਾਕਾਂ ਤਾਂ ਨਹੀਂ ਦਿਸੀ ਜਾਂਦੀਆਂ ਮੇਰੀਆਂ, ਤੇ ਤੇ ਪਲੀਜ਼ ਸਪੋਰਟ ਕਰੋ ਹਨਾ ਆਪਣੇ ਚੈਨਲ ਨਾਲ, ਸੋਹਣੇ ਸੋਹਣੇ ਕਮੈਂਟ ਕਰੋ ਤੇ ਆਪਾਂ ਜਲਦੀ ਤੋਂ ਜਲਦੀ ਹਨਾ ਆਪਣੇ ਮਕਸਦ ਤੱਕ ਪਹੁੰਚ ਜਾਈਏ ਹਨਾ।
ਨਹੀਂ।
ਤੇ ਆਪਣਾ ਸਬਰ ਹੈ ਜੀ, ਸਬਰ ਕਰ ਲਿਆ ਆਪਾਂ ਹਨਾ, ਤੇ ਬਾਕੀ ਵਾਹਿਗੁਰੂ ਆਉਂਦਾ ਸਬਰ ਕਰਨ ਵਾਲੇ ਨਾਲ। ਤੇ ਚਲੋ ਜੀ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ।